ਜਲੰਧਰ ਦੀ 13 ਸਾਲ ਦੀ ਬੱਚੀ ਜਿਸ ਦਾ ਕਤਲ ਕੀਤਾ ਗਿਆ ਸੀ, ਆਖਿਰਕਾਰ ਹੁਣ ਉਸ ਦੇ ਪਰਿਵਾਰ ਨੂੰ ਪੰਜਾਬ ਸਰਕਾਰ ਦੇ ਵੱਲੋਂ ਕੀ ਕੁਝ ਮਿਲੇਗਾ ਅਤੇ ਨਾਲ ਦੀ ਨਾਲ ਜਿਨ੍ਹਾਂ ਪੁਲਿਸ ਵਾਲਿਆਂ ਨੇ ਉਸ ਦੀ ਤਲਾਸ਼ ਦੇ ਵਿੱਚ ਜਿਹੜੀ ਆ ਕੁਤਾਹੀ ਵਰਤੀ ਸੀ, ਉਹਨਾਂ ਨੂੰ ਕਿਹੜੀ ਸਜ਼ਾ ਮਿਲੀ ਹੈ, ਇਹ ਸਾਰਾ ਕੁਝ ਜਾਣ ਕੇ ਜਾਇਓ। ਆਖਿਰਕਾਰ ਹੁਣ ਉਸ ਲੜਕੀ ਦੇ ਭਰਾ ਦੇ ਲਈ ਕਿਹੜਾ ਉਪਰਾਲਾ ਕੀਤਾ ਗਿਆ, ਹੁਣ ਉਹਦਾ ਭਰਾ ਜਿਹੜਾ ਹੈ ਉਹ ਕੀ ਕਰੇਗਾ, ਮਾਂ ਕੀ ਕਰੇਗੀ, ਸਾਰਾ ਕੁਝ ਜਿਹੜੀ ਜਾਣਕਾਰੀ ਹੈ ਉਹ ਦੇ ਦਿੱਤੀ ਗਈ ਹੈ ਤੇ ਮੈਨੂੰ ਲੱਗਦਾ ਹੈ ਕਿ ਇਸ ਦੇ ਬਾਰੇ ਪੰਜਾਬ ਨੂੰ ਵੀ ਪਤਾ ਹੋਣਾ ਚਾਹੀਦਾ ਹੈ।
ਪਰਿਵਾਰ ਦੇ ਨਾਲ ਸਰਕਾਰ ਖੜੀ, ਅਸੀਂ ਖੁਦ ਖੜੇ ਹਾਂ। ਇਹ ਮੇਰਾ ਇਲਾਕਾ ਹੈ, ਮੇਰਾ ਪਰਿਵਾਰ ਹੈ।
ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। 13 ਸਾਲ ਦੀ ਬੱਚੀ ਜਿਸ ਦਾ ਕਿ ਗੁਆਂਢੀ ਨੇ ਹੀ ਰੇਪ ਕਰਕੇ ਉਸ ਦਾ ਕਤਲ ਕਰ ਦਿੱਤਾ ਸੀ, ਉਸ ਬੱਚੀ ਦੇ ਲਈ ਇਸ ਸਮੇਂ ਪੂਰਾ ਦੇਸ਼ ਕਿਤੇ ਨਾ ਕਿਤੇ ਭਾਵੁਕ ਹੈ ਤੇ ਇਸ ਦੇ ਵਿਚਕਾਰ ਜਿਹੜਾ ਹੈ ਇੱਕ ਫੈਸਲਾ ਜਿਹੜਾ ਹੈ ਉਸ ਦੇ ਪਰਿਵਾਰ ਦੀ ਰੋਜੀ ਰੋਟੀ ਨੂੰ ਦੇਖਦੇ ਹੋਏ ਲਿਆ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਕੈਬਨਿਟ ਮਿਨਿਸਟਰ ਮੋਹਿੰਦਰ ਭਗਤ ਜਿਹੜੇ ਨੇ ਉੱਥੇ ਪਹੁੰਚੇ ਅਤੇ ਉਹਨਾਂ ਨੇ ਪਰਿਵਾਰ ਦੇ ਨਾਲ ਹਮਦਰਦੀ ਦਿਖਾਈ ਤੇ ਨਾਲ ਦੀ ਨਾਲ ਕੁਝ ਐਲਾਨ ਜਿਹੜੇ ਨੇ ਉਹ ਕੀਤੇ ਨੇ। ਸਭ ਤੋਂ ਪਹਿਲਾਂ ਤਾਂ ਭਰਾ ਦੇ ਲਈ ਜਿਹੜਾ ਐਲਾਨ ਕੀਤਾ ਤੁਸੀਂ ਉਹ ਜਾਣ ਲਵੋ। ਜਿਹੜੀ ਭਰਾ ਦੀ ਨੌਕਰੀ ਸੀ, ਉਹ ਪਿਤਾ ਉਸ ਦੇ ਗੁਜ਼ਰ ਚੁੱਕੇ ਸੀ, ਜਿਸ ਕਰਕੇ ਉਹ ਭਰਾ ਨੂੰ ਨੌਕਰੀ ਮਿਲੀ ਸੀ ਤੇ ਉਹ ਆਦਮਪੁਰ ਨੌਕਰੀ ਕਰਨ ਜਾਂਦਾ ਸੀ। ਤੇ ਹੁਣ ਇਹ ਐਲਾਨ ਕੀਤਾ ਗਿਆ ਕਿ ਉਹ ਆਦਮਪੁਰ, ਯਾਨੀ ਕਿ ਜਲੰਧਰ ਤੋਂ ਆਦਮਪੁਰ ਨਹੀਂ ਜਾਵੇਗਾ। ਅੱਜ ਜਲੰਧਰ ਦੇ ਵਿੱਚ ਹੀ ਉਸ ਦਾ ਟਰਾਂਸਫਰ ਕਰ ਦਿੱਤਾ ਗਿਆ ਹੈ ਤੇ ਹੁਣ ਉਹ ਜਲੰਧਰ ਦੇ ਵਿੱਚ ਹੀ ਲੋਕਲ ਲੈਵਲ ਤੇ ਨੌਕਰੀ ਕਰੇਗਾ ਅਤੇ ਤਾਂ ਕਿ ਉਹ ਆਪਣੀ ਮੰਮੀ ਦੇ ਨਾਲ, ਆਪਣੀ ਮਾਤਾ ਦੇ ਨਾਲ, ਆਪਣੇ ਮਦਰ ਦੇ ਨਾਲ ਜਿਹੜਾ ਹੈ ਉਹ ਨਾਲ ਰਹਿ ਸਕੇ ਅਤੇ ਆਪਣੀ ਦੇਖਭਾਲ ਆਪਣੀ ਮਾਤਾ ਦੀ ਕਰ ਸਕੇ। ਇਸ ਕਰਕੇ ਜਿਹੜਾ ਹੈ ਹੁਣ ਉਸ ਦਾ ਟਰਾਂਸਫਰ ਜਿਹੜਾ ਹੈ ਉਹ ਜਲੰਧਰ ਦੇ ਵਿੱਚ ਹੀ ਕਰ ਦਿੱਤਾ ਗਿਆ ਹੈ। ਜਿਹੜੀ ਦੂਜੀ ਚੀਜ਼ ਕੀਤੀ ਗਈ ਹੈ, ਜਿਹੜੀ ਲੜਕੀ ਜਿਸ ਦਾ ਕਤਲ ਕੀਤਾ ਗਿਆ, ਉਸ ਦੀ ਮਾਤਾ ਦੇ ਲਈ ਜਿਹੜਾ ਐਲਾਨ ਕੀਤਾ ਗਿਆ ਹੈ, ਉਹ ਇਹ ਐਲਾਨ ਕੀਤਾ ਗਿਆ ਹੈ ਕਿ ਹੁਣ ਜੋ ਹੈ ਉਸਦੀ ਮਦਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇਗੀ। ਪੰਜਾਬ ਸਰਕਾਰ ਨੇ ਇਹ ਐਲਾਨ ਕੀਤਾ ਹੈ ਕਿ ਹੁਣ ਉਸਦੀ ਮਦਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇਗੀ ਤਾਂ ਕਿ ਉਹ ਆਪਣਾ ਗੁਜ਼ਾਰਾ ਕਰ ਸਕਣ, ਆਪਣੀ ਰੋਜੀ ਰੋਟੀ ਚਲਾ ਸਕਣ। ਸੋ ਦੋ ਚੀਜ਼ਾਂ ਨੌਕਰੀ ਨੂੰ ਲੈ ਕੇ ਦੋ ਫੈਸਲੇ ਕੀਤੇ ਗਏ ਨੇ। ਭਰਾ ਨੂੰ ਆਦਮਪੁਰ ਤੋਂ ਜਲੰਧਰ ਭੇਜਿਆ ਜਾਵੇਗਾ ਤੇ ਮਦਰ ਨੂੰ ਗਵਰਨਮੈਂਟ ਜੌਬ ਜਿਹੜੀ ਹੈ ਉਹ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਆ ਉਹ ਦਿੱਤੀ ਜਾਵੇਗੀ। ਹੁਣ ਜਿਹੜੀ ਤੀਸਰੀ ਚੀਜ਼ ਕਹੀ ਗਈ ਹੈ, ਇਹ ਵੀ ਦੱਸਿਆ ਜਾ ਰਿਹਾ ਹੈ ਕਿ ਮੁਆਵਜ਼ਾ ਵੀ ਇਸ ਪਰਿਵਾਰ ਨੂੰ ਦਿੱਤਾ ਜਾਵੇਗਾ। ਹਾਲਾਂਕਿ ਉਹ ਰਕਮ ਕਿੰਨੀ ਹੋਵੇਗੀ, ਹਾਲੇ ਉਸ ਦਾ ਕੋਈ ਵੀ ਐਲਾਨ ਜਿਹੜਾ ਹੈ ਉਹ ਨਹੀਂ ਕੀਤਾ ਗਿਆ ਹੈ। ਹੋਰ ਤੀਜੀ ਚੀਜ਼, ਚੌਥੀ ਚੀਜ਼ ਜਿਹੜੀ ਉਹ ਕੀਤੀ ਗਈ ਹੈ, ਉਹ ਇਹ ਕੀਤੀ ਗਈ ਹੈ ਕਿ ਜਿਹੜੇ ਪੁਲਿਸ ਵਾਲਾ ਉਸ ਮੌਕੇ ਤੇ ਗਏ ਸੀ, ਜਿਹੜਾ ਡਿਊਟੀ ਅਫਸਰ ਸੀ, ਜਿਹਨੇ ਅੰਦਰ ਜਾ ਕੇ ਕਹਿ ਦਿੱਤਾ ਸੀ ਕਿ ਲੜਕੀ ਤਾਂ ਇੱਥੇ ਹੈ ਹੀ ਨਹੀਂ। ਪਹਿਲਾਂ ਕਿਹਾ ਗਿਆ ਕਿ ਉਸ ਨੂੰ ਸਸਪੈਂਡ ਕੀਤਾ ਗਿਆ ਹੈ, ਪਰ ਹੁਣ ਇਹ ਐਲਾਨ ਕੀਤਾ ਗਿਆ ਹੈ ਕਿ ਉਸ ਨੂੰ ਸਸਪੈਂਡ ਨਹੀਂ, ਉਸ ਨੂੰ ਡਿਸਮਿਸ ਕਰ ਦਿੱਤਾ ਗਿਆ। ਮਤਲਬ ਪਰਮਾਨੈਂਟ ਉਸ ਪੁਲਿਸ ਵਾਲੇ ਨੂੰ, ਉਸ ਡਿਊਟੀ ਅਫਸਰ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ ਹੈ। ਹੁਣ ਉਹ ਕਦੀ ਵੀ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਨਹੀਂ ਕਰ ਸਕਦਾ ਹੈ। ਸੋ ਇਹ ਫੈਸਲੇ ਜਿਹੜੇ ਨੇ ਉਹ ਲਏ ਗਏ ਨੇ ਤਾਂ ਕਿ ਜਿਹੜਾ ਪਰਿਵਾਰ ਹੈ, ਕਿਉਂਕਿ ਜਿਹੜੇ ਕੈਬਨਿਟ ਮਿਨਿਸਟਰ ਮੋਹਿੰਦਰ ਭਗਤ ਨੇ, ਉਹਨਾਂ ਨੇ ਦੱਸਿਆ ਕਿ ਅਸੀਂ ਬੱਚੀ ਤਾਂ ਨਹੀਂ ਲਿਆ ਕੇ ਦੇ ਸਕਦੇ ਜਾਂ ਬੱਚੀ ਤਾਂ ਨਹੀਂ ਪਰਿਵਾਰ ਨੂੰ ਮਿਲ ਸਕਦੀ, ਪਰ ਹਾਂ ਅਸੀਂ ਕੁਝ ਕੇ ਹਮਦਰਦੀ ਦੇ ਨਾਲ ਉਹਨਾਂ ਨੇ ਆਹ ਕੁਝ ਕੇ ਚੀਜ਼ਾਂ ਜਿਹੜੀਆਂ ਨੇ ਉਹ ਕੀਤੀਆਂ ਨੇ ਪਰਿਵਾਰ ਦੇ ਲਈ। ਸੋ ਤੁਹਾਨੂੰ ਜੋ ਕੁਝ ਪੰਜਾਬ ਸਰਕਾਰ ਨੇ ਇਸ ਪਰਿਵਾਰ ਦੇ ਲਈ ਕਰ ਰਹੇ ਨੇ, ਜੋ ਕੈਬਨਿਟ ਮਿਨਿਸਟਰ ਦੱਸ ਕੇ ਗਏ ਨੇ, ਕੀ ਤੁਹਾਨੂੰ ਲੱਗਦਾ ਹੈ ਕਿ ਇਹ ਇਨਫ ਹੈ ਜਾਂ ਇੰਨੇ ਨਾਲ ਹੋ ਜਾਊਗਾ, ਜਾਂ ਲੱਗਦਾ ਹੈ ਕਿ ਉਹਨਾਂ ਨੇ ਬਹੁਤ ਚੰਗਾ ਕੀਤਾ ਹੈ, ਜਾਂ ਤੁਹਾਨੂੰ ਲੱਗਦਾ ਹੈ ਕਿ ਹੋਰ ਕੀ ਕੁਝ ਇਸ ਪਰਿਵਾਰ ਦੇ ਲਈ ਕੀਤਾ ਜਾ ਸਕਦਾ ਹੈ? ਅਤੇ ਜਿਹੜਾ ਖਾਸ ਕਰਕੇ ਜਿਹੜਾ ਉਹ ਰੇਪਿਸਟ ਸੀ, ਜਿਹੜਾ ਉਹ ਬੰਦਾ ਸੀ ਜਿਸ ਨੂੰ ਬੱਚੀ ਅੰਕਲ ਕਹਿੰਦੀ ਸੀ, ਉਸ ਨੂੰ ਕਿਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਹੈ? ਸਾਰੀ ਗੱਲ ਤੁਸੀਂ ਕਮੈਂਟਾਂ ਦੇ ਵਿੱਚ ਲਿਖੋ, ਕਿਉਂਕਿ ਜਦੋਂ ਤੁਸੀਂ ਲਿਖਦੇ ਹੋ ਤੇ ਤੁਹਾਡੀ ਗੱਲ ਅੱਗੇ ਪਹੁੰਚਦੀ ਹੈ, ਤੇ ਜਦੋਂ ਤੁਹਾਡੀ ਗੱਲ ਅੱਗੇ ਪਹੁੰਚੇਗੀ ਤੇ ਬਹੁਤ ਜਿਹੜਾ ਉਸਦਾ ਪਰਿਵਾਰ ਨੂੰ ਕਿਤੇ ਨਾ ਕਿਤੇ ਕੁਝ ਕੇ ਫਾਇਦਾ ਜਿਹੜਾ ਹੈ ਉਹ ਮਿਲ ਸਕਦਾ ਹੈ। ਸੋ ਕਦੀ ਵੀ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਆ ਕਰੋ, ਕਮੈਂਟ ਕਰਕੇ ਕੀ ਕੁਝ ਸਜ਼ਾ ਮਿਲਣੀ ਚਾਹੀਦੀ ਹੈ ਇਹ ਦੱਸਣਾ ਬਿਲਕੁਲ ਨਾ ਭੁੱਲਿਆ ਕਰੋ।
ਕਿਸੇ ਵੀ ਗਏ ਹੋਏ ਇਨਸਾਨ ਨੂੰ ਵਾਪਸ ਨਹੀਂ ਲਿਆ ਸਕਦੇ। ਕੇਵਲ ਪਰਿਵਾਰ ਨੂੰ ਇੱਕ ਢਾਂਢਸ ਵਧਾਉਣ ਲਈ, ਇੱਕ ਜ਼ਖਮਾਂ ਪਰ ਮਰ੍ਹਮ ਲਗਾਉਣ ਲਈ ਪੰਜਾਬ ਸਰਕਾਰ ਵੱਲੋਂ ਜੋ, ਕਿਉਂਕਿ ਇਹ ਬਹੁਤ ਹੀ ਪਰਿਵਾਰ ਲਈ ਦੁਖਦਾਈ ਸਮਾਂ ਹੈ ਔਰ ਪਰਿਵਾਰ ਦੇ ਵਾਸਤੇ ਪੰਜਾਬ ਸਰਕਾਰ ਨੇ ਮਹਿਸੂਸ ਕੀਤਾ ਕਿ ਜਿਹੜੀ ਮਾਂ ਹੈ ਉਹਨੂੰ ਹੁਣ ਆਪਣੀ ਜ਼ਿੰਦਗੀ 'ਚ ਕਿਸੇ ਵੱਲ ਨਾ ਦੇਖਣਾ ਪਵੇ, ਉਹਦੇ ਲਈ ਪੰਜਾਬ ਸਰਕਾਰ ਨੇ ਉਹਨਾਂ ਨੂੰ ਪਰਮਾਨੈਂਟ ਪੱਕੀ ਨੌਕਰੀ ਦੀ ਜੋ ਘੋਸ਼ਣਾ ਕੀਤੀ ਹੈ, ਜੋ ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਦਿੱਤੀ ਜਾਏਗੀ। ਉਹਦੇ ਨਾਲ ਨਾਲ ਉਹਨਾਂ ਦਾ ਜੋ ਬੇਟਾ ਹੈ, ਉਹ ਆਦਮਪੁਰ 'ਚ ਨੌਕਰੀ ਕਰਦਾ ਹੈ, ਉਹਨੂੰ ਇਮੀਡੀਏਟਲੀ ਅੱਜ ਜਲੰਧਰ ਲਗਾ ਦਿੱਤਾ ਗਿਆ ਹੈ ਤਾਂ ਕਿ ਉਹ ਲੋਕਲ ਰਹੇਗਾ, ਆਪਣੀ ਮਾਂ ਦੇ ਕੋਲ ਰਹੇਗਾ, ਮਾਂ ਨੂੰ ਹਿੰਮਤ ਵਧਾਏਗਾ। ਉਹਦੇ ਨਾਲ ਨਾਲ ਜਿਹੜੀ ਪੁਲਿਸ ਮੁਲਾਜ਼ਮ ਨੇ ਲਾਪਰਵਾਹੀ ਕੀਤੀ ਸੀ, ਪਰਿਵਾਰ ਨੂੰ ਨਾਲ ਲੈ ਕੇ ਉਸ ਦਰਿੰਦੇ ਦੇ ਘਰ ਨਹੀਂ ਅੰਦਰ ਜਾਣ ਦਿੱਤਾ, ਰੋਕਿਆ ਜਾਂ ਉਹਨਾਂ ਨੇ ਆਪਣੀ ਨੌਕਰੀ ਤੋਂ ਲਾਪਰਵਾਹੀ ਕੀਤੀ, ਉਹਨੂੰ ਡਿਸਮਿਸ ਕੀਤਾ ਗਿਆ ਹੈ। ਉਸ ਨੂੰ ਨੌਕਰੀ ਤੋਂ ਪਰਮਾਨੈਂਟ ਵਾਸਤੇ ਬਰਖਾਸਤ ਕਰਤਾ ਹੈ ਤਾਂ ਕਿ ਬਾਕੀਆਂ ਪੁਲਿਸ ਅਫਸਰਾਂ ਨੂੰ ਇੱਕ ਸੰਦੇਸ਼ ਔਰ ਮੈਸੇਜ ਆਏ।